ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਰਨਾ ਮਨਸਾ ਸੂਰਿਆਂ ਹੱਕ ਹੈ, ਜੇ ਹੋਏ ਮਰਨ ਪਰਵਾਣੋ। ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ, ਕਬਹੂ ਨਾ ਛਾਡੇ ਖੇਤ। ਪਹਿਲਾ ਮਰਨ ਕਬੂਲ ਕਰ ਜੀਵਨ ਕੀ ਛੱਡ ਆਸ, ਹੋਹੁ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਕੱਲ੍ਹ ਸਾਹਿਬਜ਼ਾਦਿਆਂ ਨੂੰ ਆਪਾਂ ਸਰਵਣ ਕੀਤਾ, ਵੱਖੋ ਵੱਖ ਮਾਧਿਅਮ ਰਾਹੀਂ ਆਪਣੇ ਗੁਰੂ ਘਰਾਂ ਦੇ ਵਿੱਚ ਸ਼ਹੀਦੀ ਪ੍ਰੋਗਰਾਮ ਜਿਹੜੇ ਉਹ ਹੋਏ, ਸਾਰੇ ਪਿੰਡਾਂ ਦੇ ਵਿੱਚ ਦੁੱਧ ਦੇ ਲੰਗਰ ਲਗਾਏ ਗਏ, ਵੱਖ ਵੱਖ ਕਿਊ ਆਰ ਕੋਡ ਦੇ ਰਾਹੀਂ ਵੀ। ਜਾਣੀ ਕਿ ਇਸ ਵਾਰ ਬਹੁਤ ਭਾਵਨਾ ਦੇ ਨਾਲ ਜਿਹੜਾ ਇਹ ਹਫ਼ਤਾ ਸੀਗਾ, ਸ਼ਹੀਦੀ ਹਫ਼ਤਾ ਸੀ, ਬੜਾ ਭਾਵਨਾ ਦੇ ਨਾਲ ਮਨਾਇਆ ਗਿਆ। ਅਤੇ ਪ੍ਰਸ਼ਨ ਉੱਤਰ ਜਿਹੜੇ ਆ ਉਹ ਕਈ ਚੈਨਲਾਂ 'ਤੇ ਕਿਊ ਆਰ ਕੋਡ ਤੁਹਾਨੂੰ ਭੇਜੇ ਗਏ, ਉੱਤੇ ਸਰਟੀਫਿਕੇਟ ਵੀ ਮਿਲੇ ਤੁਹਾਨੂੰ। ਅਤੇ ਜੇ ਤੁਹਾਨੂੰ ਵੀ ਉਹ ਕਿਊ ਆਰ ਕੋਡ ਚਾਹੀਦਾ ਹੋਵੇ ਤਾਂ ਤੁਸੀਂ ਮੈਸੇਜ ਕਰ ਸਕਦੇ ਹੋ ਅਤੇ ਆਪਾਂ ਤੁਹਾਨੂੰ ਕਿਊ ਆਰ ਕੋਡ ਪ੍ਰੋਵਾਈਡ ਕਰਾ ਦਾਂਗੇ ਅਤੇ ਤੁਸੀਂ ਵੀ ਉਹ ਪ੍ਰਸ਼ਨਾਂ ਦੇ ਉੱਤਰ ਜਿਹੜੇ ਆ ਉਹ ਲੱਭ ਸਕਦੇ ਹੋ, ਦੇ ਸਕਦੇ ਹੋ। ਬਹੁਤ ਵਧੀਆ ਉਹ ਜਿਹੜਾ ਇੱਕ ਉਹਨਾਂ ਨੇ ਕਿਊ ਆਰ ਕੋਡ ਬਣਾਇਆ, ਸੋ ਬਹੁਤ ਉਹਨਾਂ ਦਾ ਧੰਨਵਾਦ ਆ। ਅਤੇ ਕੱਲ੍ਹ ਦੇ ਇਤਿਹਾਸ ਦੇ ਵਿੱਚ ਆਪਾਂ ਗੱਲ ਕੀਤੀ ਸੀ ਕਿ ਬਹੁਤ ਲਾਲਚ ਦਿੱਤੇ ਗਏ, ਲਾਲਚ ਦੇ ਕੇ ਅਖੀਰ 'ਤੇ ਜਦੋਂ ਸਾਹਿਬਜ਼ਾਦੇ ਆਪਣੇ ਧਰਮ ਤੋਂ ਨਾ ਡੋਲੇ, ਪਹਿਲਾਂ ਮਰਨ ਕਬੂਲ ਕਰ ਜੀਵਨ ਕੀ ਛੱਡ ਆਸ ਨਾ। ਅਤੇ ਜਦੋਂ ਸਿੱਖ ਬਣਦਾ ਹੀ ਆ, ਮਰਨ ਦੀ ਆਸ ਜਿਹੜੀ ਹੈ ਉਦੋਂ ਹੀ ਛੱਡ ਦਿੱਤੀ ਜਾਂਦੀ ਹੈ। ਗੁਰੂ ਸਾਹਿਬ ਕਹਿੰਦੇ ਆ, ਜੋ ਤੋ ਪ੍ਰੇਮ ਖੇਲਨ ਕਾ ਚਾਹੋ, ਸਿਰ ਧਰ ਤਲੀ ਗਲੀ ਮੋਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਬਾਕੀ ਤਾਂ ਬਹੁਤ ਸਾਰੇ ਲੋਭ ਲਾਲਚ ਦੇ ਕੇ ਤੁਹਾਨੂੰ ਆਪਣੇ ਕੋਲ ਬੁਲਾਉਂਦੇ ਨੇ ਜਾਂ ਆਪਣੀ ਗਿਣਤੀ ਵਧਾਉਂਦੇ ਨੇ, ਪਰ ਸਿੱਖ ਧਰਮ ਦੇ ਵਿੱਚ ਥੋੜ੍ਹਾ ਜਿਹਾ ਇਸ ਤੋਂ ਉਲਟ ਆ। ਜੇ ਤੁਸੀਂ ਸਿੱਖ ਬਣਨਾ ਆ ਤਾਂ ਤੁਹਾਨੂੰ ਆਪਦਾ ਜਿਹੜਾ ਸੁੱਖ ਆਰਾਮ ਆ ਉਹ ਤਿਆਗਣਾ ਪੈਣਾ, ਆਪਣਾ ਆਪ ਜਿਹੜਾ ਆ ਉਹ ਗੁਰੂ ਨੂੰ ਸਮਰਪਣ ਕਰਨਾ ਪੈਣਾ। ਜੇ ਸਿਰ ਮੰਗਣ ਦੀ ਲੋੜ ਪਈ ਤਾਂ ਸਿਰ ਜਿਹੜਾ ਉਹ ਦੇਣਾ ਪੈਣਾ, ਹੱਸ ਕੇ ਦੇਣਾ ਪੈਣਾ। ਸੋ ਸਾਹਿਬਜ਼ਾਦਿਆਂ ਨੇ ਆਪਣੀ ਕੁਰਬਾਨੀ ਜਿਹੜੀ ਉਹ ਦਿੱਤੀ। ਸਭ ਤੋਂ ਛੋਟੀ ਉਮਰ ਜਿਹੜੀ ਸੀਗੀ ਸੱਤ ਅਤੇ ਨੌ ਸਾਲ ਦੀ, ਉਸ ਉਮਰ ਦੇ ਵਿੱਚ ਸ਼ਹੀਦੀ ਜਿਹੜੀ ਉਹ ਦਿੱਤੀ। ਉਸ ਤੋਂ ਬਾਅਦ ਉਹਨਾਂ ਦੇ ਸਰੀਰ ਜਿਹੜੇ ਉੱਦਾਂ ਹੀ ਛੱਡ ਦਿੱਤੇ ਗਏ, ਨਾ ਉਹਨਾਂ ਨੂੰ ਸੰਸਕਾਰ ਕੀਤਾ ਗਿਆ ਅਤੇ ਨਾ ਉਹਨਾਂ ਨੂੰ ਦਫਨਾਇਆ ਗਿਆ। ਇਸ 'ਤੇ ਟੋਡਰਮੱਲ ਨੇ ਇਹ ਕੋਸ਼ਿਸ਼ ਕੀਤੀ ਕਿ ਇਹਨਾਂ ਦਾ ਸੰਸਕਾਰ ਕੀਤਾ ਜਾਵੇ, ਅਤੇ ਪਰ ਉੱਥੋਂ ਦੇ ਚੌਧਰੀ ਨੇ, ਜੋ ਉਸ ਸਮੇਂ ਸਰਹੰਦ ਦਾ ਚੌਧਰੀ ਸੀ, ਉਹਨੇ ਕਿਹਾ ਅਗਰ ਤੂੰ ਇਹਨਾਂ ਦਾ ਸੰਸਕਾਰ ਕਰਨਾ ਤਾਂ ਉਹਦੇ ਲਈ ਜ਼ਮੀਨ ਤੈਨੂੰ ਲੈਣੀ ਪਏਗੀ। ਸੁਣਨ 'ਚ ਇਹ ਵੀ ਆਇਆ ਕਿ ਪਹਿਲਾਂ ਉਹਨੇ ਕਿਹਾ ਸੀਗਾ ਵੀ ਮੋਹਰਾਂ ਵਿਛਾ ਕੇ ਲੈ ਲਓ, ਬਾਅਦ 'ਚ ਉਹਨੇ ਕਿਹਾ ਨਹੀਂ, ਮੋਹਰਾਂ ਵਿਛਾ ਕੇ ਨਹੀਂ, ਮੋਹਰਾਂ ਖੜ੍ਹੀਆਂ ਕਰਕੇ ਜਿੰਨੀ ਜਗ੍ਹਾ ਦੇ ਵਿੱਚ ਮੋਹਰਾਂ ਖੜ੍ਹੀਆਂ ਹੋ ਜਾਣਗੀਆਂ ਤੇਰੇ ਕੋਲੋਂ, ਉਨੀ ਜਗ੍ਹਾ ਤੈਨੂੰ ਸੰਸਕਾਰ ਲਈ ਦੇ ਦਿੱਤੀ ਜਾਵੇਗੀ। ਅਤੇ ਧੰਨ ਸੀ ਬਾਬਾ ਟੋਡਰਮੱਲ, ਉਹਨਾਂ ਨੇ ਅਸਰਫੀਆਂ ਖੜ੍ਹੀਆਂ ਕਰਕੇ ਉਹ ਜਗ੍ਹਾ ਜਿਹੜੀ ਉਹ ਖਰੀਦੀ ਅਤੇ ਬਾਬਾ ਮੋਤੀ ਰਾਮ ਮਹਿਰਾ ਨੇ ਚੰਦਨ ਦੀਆਂ ਲੱਕੜਾਂ ਦਾ ਪ੍ਰਬੰਧ ਕੀਤਾ। ਅਤੇ ਅੱਜ ਦੇ ਦਿਨ ਜਿੱਥੇ ਗੁਰਦੁਆਰਾ ਜੋਤੀ ਸਰੂਪ ਹੈ, ਉਸ ਜਗ੍ਹਾ 'ਤੇ ਸਾਹਿਬਜ਼ਾਦਿਆਂ ਦਾ ਅਤੇ ਮਾਤਾ ਗੁਜਰ ਕੌਰ ਦਾ ਇੱਕੋ ਹੀ ਚਿਖਾ ਦੇ ਵਿੱਚ ਉਹਨਾਂ ਦਾ ਸੰਸਕਾਰ ਜਿਹੜਾ ਉਹ ਕੀਤਾ ਗਿਆ। ਅੱਜ ਉੱਥੇ ਲੱਖਾਂ ਲੋਕ ਜਿਹੜੇ ਨਤਮਸਤਕ ਹੋ ਰਹੇ ਨੇ। ਅਤੇ ਦੋ ਦਿਨ ਦੀ ਸੇਵਾ ਜਿਹੜੀ ਦੁੱਧ ਦੀ ਸੀਗੀ, ਉਹ ਬਾਬਾ ਮੋਤੀ ਰਾਮ ਮਹਿਰਾ ਨੇ ਕੀਤੀ ਅਤੇ ਅੱਜ ਤੱਕ ਵੀ ਉਹ ਗਲਾਸ ਜਿਹੜੇ ਆ ਉਹ ਸਾਂਭੇ ਪਏ ਨੇ, ਸਾਡੀ ਵਿਰਾਸਤ ਨੇ ਉਹ, ਅਤੇ ਸੰਗਤਾਂ ਉਹਨਾਂ ਗਲਾਸਾਂ ਦੇ ਦਰਸ਼ਨ ਕਰ ਰਹੀਆਂ ਨੇ। ਅਤੇ ਬਾਬਾ ਮੋਤੀ ਰਾਮ ਮਹਿਰਾ ਦਾ ਜਿਹੜਾ ਸ਼ਿਕਾਇਤ ਸੀਗੀ, ਉਹ ਗੰਗੂ ਦੇ ਚਚੇਰੇ ਭਰਾ ਨੇ, ਪੰਮੇ ਨੇ, ਉਹਨੇ ਸੂਬੇਦਾਰ ਕੋਲ ਕੀਤੀ ਸੀ, ਜਿਸ ਕਰਕੇ ਬਾਬਾ ਮੋਤੀ ਰਾਮ ਮਹਿਰਾ ਦਾ ਸਾਰਾ ਪਰਿਵਾਰ, ਉਹਨਾਂ ਦੀ ਮਾਤਾ ਲੱਧੋ ਜੀ ਅਤੇ ਸਿੰਘਣੀ ਬੀਬੀ ਭੋਲੀ ਜੀ ਅਤੇ ਸੱਤ ਸਾਲ ਦਾ ਬੇਟਾ ਸੀ ਉਹਨਾਂ ਦਾ ਵੀ, ਭਾਈ ਨਰੈਣਾ ਜੀ, ਕੋਹਲੂ ਦੇ ਵਿੱਚ ਪੀੜ ਕੇ ਸਾਰੇ ਪਰਿਵਾਰ ਨੂੰ ਜਿਹੜਾ ਉਹ ਸ਼ਹੀਦ ਕਰ ਦਿੱਤਾ ਗਿਆ। ਸੋ ਜਿਸ ਵੇਲੇ ਜੋ ਤਉ ਪ੍ਰੇਮ ਖੇਲਨ ਕਾ ਚਾਉ, ਫਿਰ ਗੱਲ ਉਹੀ ਆਉਂਦੀ ਹੈ ਕਿ ਜਦੋਂ ਤੂੰ ਗੁਰੂ ਵੱਲ ਨੂੰ ਤੁਰਨਾ ਆ ਤੂੰ ਪਹਿਲਾਂ ਹੀ ਸੀਸ ਆਪਣਾ ਜਿਹੜਾ ਆ ਉਹ ਤਲੀ ਦੇ ਉੱਤੇ ਧਰ ਲਾ ਕਿ ਗੁਰੂ ਸਾਹਿਬ ਜਦੋਂ ਸੀਸ ਮੰਗੇ ਉਦੋਂ ਕਾਣ ਨਹੀਂ ਕਰਨੀ, ਉਦੋਂ ਸੀਸ ਜਿਹੜਾ ਆ ਦੇਣਾ ਪੈਣਾ ਆ। ਅਤੇ ਗੁਰੂ ਸਾਹਿਬ ਡਰ, ਮੌਤ ਦਾ ਡਰ ਜਿਹੜਾ ਆ ਉਹ ਜਦੋਂ ਸਿੱਖ ਬਣਦਾ ਆ, ਆਪਾਂ ਹੁਣ ਮੌਜੂਦਾ ਸੰਘਰਸ਼ ਦੇ ਵਿੱਚ ਵੀ ਦੇਖੀਏ, ਸ਼ਹੀਦੀਆਂ ਜਿਹੜੀਆਂ ਉਹ ਰੁਕੀਆਂ ਨਹੀਂ ਹੈ, ਸ਼ਹੀਦੀਆਂ ਜਿਹੜੀਆਂ ਉਹ ਚੱਲਦੀਆਂ ਆ ਰਹੀਆਂ ਨੇ। ਸਰਕਾਰਾਂ ਦੇ ਨਾਲ ਟੱਕਰ ਲੈਣੀ ਆ, ਜ਼ੁਲਮ ਦੇ ਖਿਲਾਫ ਟੱਕਰ ਲੈਣੀ ਆ ਤੁਸੀਂ, ਸ਼ਹੀਦੀਆਂ ਜਿਹੜੀਆਂ ਉਹ ਤਾਂ ਦੇਣੀਆਂ ਪੈਣਗੀਆਂ। ਹੁਣ ਹੀ ਆਪਾਂ ਤਾਜ਼ੀ ਗੱਲ ਕਰਦੇ ਸੀ ਕਿਸਾਨੀ ਸੰਘਰਸ਼ ਦੀ, ਕਿ ਉਹਦੇ 'ਚ ਸ਼ਹੀਦੀਆਂ ਸ਼ੁਭਕਰਨ ਸਿੰਘ ਜਿਹੜਾ ਪਿਛਲੀ ਵਾਰੀ ਹਰਿਆਣਾ ਪੁਲਿਸ ਦੀ ਗੋਲੀ ਦੇ ਨਾਲ ਸ਼ਹੀਦ ਹੋਇਆ। ਕਿਉਂਕਿ ਜਦੋਂ ਤੁਸੀਂ ਆਪਣੇ ਹੱਕ ਮੰਗਣੇ ਨੇ, ਹਾਕਮਾਂ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾਉਣੀਆਂ ਨੇ, ਸ਼ਹੀਦੀਆਂ ਤਾਂ ਹੋਣੀਆਂ ਹੀ ਹੋਣੀਆਂ ਆ। ਕੁਝ ਦਿਨ ਪਹਿਲਾਂ ਮੈਂ ਇੱਕ ਚੈਨਲ ਦੇ ਉੱਤੇ ਡਿਬੇਟ ਸੁਣ ਰਿਹਾ ਸੀ ਕਿ ਕਿਸਾਨ ਗਲਤ ਕਰ ਰਹੇ ਆ, ਜਦੋਂ ਪਤਾ ਮੂਹਰੇ ਉਹਨਾਂ ਨੇ ਤਾਰਾਂ ਲਾਈਆਂ ਹੋਈਆਂ ਨੇ ਅਤੇ ਇੱਕ ਇੱਕ ਸੌ ਇੱਕ ਦਾ ਕਿਸਾਨਾਂ ਦਾ ਜਥਾ ਕਿੱਦਾਂ ਦਿੱਲੀ ਨੂੰ ਚਲੇ ਜਾਏਗਾ, ਵੀ ਇਹ ਤਾਂ ਗਲਤ ਆ ਗੱਲ ਬਿਲਕੁਲ। ਕਿਸਾਨਾਂ ਨੂੰ ਜਾਣ ਕੇ ਜਿਹੜਾ ਆ ਉਹ ਜ਼ਖਮੀ ਕਰਵਾ ਕੇ ਹਸਪਤਾਲ ਭਰੇ ਜਾ ਰਹੇ ਨੇ।
ਕਿਉਂਕਿ ਖੇਤੀਬਾੜੀ ਮੰਤਰੀ ਨੇ ਹਰਿਆਣੇ ਦੇ ਨੇ ਕਿਹਾ ਸੀ ਸਾਨੂੰ ਟਰੈਕਟਰ ਟਰਾਲੀਆਂ ਤੋਂ ਪ੍ਰੋਬਲਮ ਆ, ਇਹ ਪੈਦਲ ਜਾਣਾ ਚਾਹੁਣ ਤੇ ਆ ਜਾਣ। ਅਤੇ ਕਿਸਾਨਾਂ ਨੇ ਉਹਦੀ ਲਲਕਾਰ ਨੂੰ ਕਬੂਲਿਆ, ਵੰਗਾਰ ਨੂੰ ਕਬੂਲਿਆ ਵੀ ਆ ਅਸੀਂ ਪੈਦਲ ਆ ਜਾਂਦੇ ਹਾਂ, ਦਿਓ ਲੰਘਣ। ਸੋ ਜਦੋਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾਉਣੀਆਂ ਆ ਨਾ ਜ਼ਾਲਮਾਂ ਦੇ, ਹਾਕਮਾਂ ਦੇ, ਅਤੇ ਉਹਨਾਂ ਨੇ ਜਿਹੜੇ ਆ ਅੱਥਰੂ ਗੈਸ ਦੇ ਗੋਲੇ ਮਾਰਨੇ ਹੀ ਮਾਰਨੇ ਆ। ਹੁਣ ਪੈਦਲ ਕਿਹੜਾ ਜਾਣ ਦਿੱਤਾ? ਅੱਗੇ ਤਾਂ ਕਹਿੰਦੇ ਸੀ ਕਿਸਾਨ ਮੋਡੀਫਾਈ ਟਰੈਕਟਰਾਂ 'ਤੇ ਜਾਣਾ ਚਾਹੁੰਦੇ ਆ, ਟਰਾਲੀਆਂ 'ਚ ਜਾਣਾ ਚਾਹੁੰਦੇ ਆ, ਇਹਨਾਂ ਕੋਲ ਹਥਿਆਰ ਆ, ਇਹ ਆ, ਉਹ ਆ। ਕਿਉਂਕਿ ਜਦੋਂ ਤੁਸੀਂ ਹਾਕਮ ਦੇ ਨਾਲ ਟੱਕਰ ਲੈਣੀ ਆ, ਸ਼ਹੀਦੀਆਂ ਰੁਕਦੀਆਂ ਨਹੀਂ। ਸ਼ਹੀਦੀਆਂ ਤਾਂ ਜਿੰਨਾ ਚਿਰ ਦੁਨੀਆ ਆ, ਜਿੰਨਾ ਚਿਰ ਸਿੱਖ ਕੌਮ ਆ, ਇਹ ਸ਼ਹੀਦੀਆਂ ਦੇਣ ਨੂੰ ਹਮੇਸ਼ਾ ਤਤਪਰ ਰਹਿੰਦੀ ਹੈ। ਇਹ ਤਾਂ ਪੈਟਨ ਟੈਂਕ ਜਿਹੜੇ ਸਰਕਾਰ ਕਹਿੰਦੀ ਸੀਗੀ ਭਾਰਤ ਦੀ ਰੋਕ ਨਹੀਂ ਸਕਦੇ, ਉਹ ਵੀ ਰੋਕਤੇ ਸੀ ਇਹਨਾਂ ਨੇ ਆਪਣੀਆਂ ਛਾਤੀਆਂ ਦੇ ਨਾਲ ਬੰਬ ਬੰਨ੍ਹ ਕੇ। ਸੋ ਅੱਜ ਆਪਾਂ ਉਹਨਾਂ ਸਾਰੇ ਸ਼ਹੀਦਾਂ ਨੂੰ ਕੋਟਾਨ ਕੋਟ ਪ੍ਰਣਾਮ ਕਰਦੇ ਹਾਂ ਜਿਨ੍ਹਾਂ ਨੇ ਆਪਣੀ ਕੁਰਬਾਨੀ ਦੇ ਕੇ ਸਾਨੂੰ ਜਿਉਂਦਾ ਰੱਖਣ ਲਈ ਆਪਣਾ ਜਿਹੜਾ ਸੀਸ ਆ ਉਹ ਦਿੱਤਾ। ਸੋ ਗਲਤੀਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਰਨਾ ਮਨਸਾ ਸੂਰਿਆਂ ਹੱਕ ਹੈ, ਜੇ ਹੋਏ ਮਰਨ ਪਰਵਾਣੋ।